ਸਟੇਜ ਤੇ ਖੜ ਕੇ ਦੱਸਣ ਲੱਗਿਆ, ਜਦੋਂ ਸਾਡੇ ਵਿਆਹ ਦੀ ਗੱਲ ਚੱਲੀ, ਪਹਿਲਾਂ ਤਾਂ ਜਿਹੜੀ ਸਭ ਤੋਂ ਵੱਡੀ ਗੱਲ ਹੈ ਉਹ ਸਭ ਤੋਂ ਛੋਟੀ ਗੱਲ ਆ।
ਅੱਛਾ ਜੀ,
ਹੁਣ ਤੁਸੀਂ ਸੋਚੋਗੇ ਉਹ ਕਿਵੇਂ?
ਉਹ ਕਿਵੇਂ ਬਾਈ ਜੀ?
ਜਿਹੜੇ ਮੇਰੇ ਸਹੁਰਾ ਸਾਹਿਬ ਆ, ਇਹਨਾਂ ਦੇ ਫਾਦਰ ਸਾਹਿਬ, ਉਹਨਾਂ ਦਾ ਕੱਦ ਹੱਦੋਂ ਹੀ ਵੱਧ ਛੋਟਾ, ਡੇਢ ਕੁ ਫੁੱਟ ਦੇ ਬੜੇ ਉੱਚੇ ਲੰਮੇ ਜਵਾਨ ਹੈ।
ਹੱਦੋਂ ਹੀ ਵੱਧ।
ਹਾਂ, ਜਦੋਂ ਸਾਡੇ ਵਿਆਹ ਦੀ ਗੱਲ ਚੱਲੀ, ਵੈਸੇ ਕੁੜੀ ਟ੍ਰਿਪਲ ਐਮ ਏ ਬੀਐਡ ਹੈ, ਐਦਾਂ ਦੀ ਗੱਲ ਨਹੀਂ, ਪਰ ਕੱਦ ਹੱਦੋਂ ਹੀ ਵੱਧ ਛੋਟਾ ਇਹਨਾਂ ਦੇ ਫਾਦਰ ਸਾਹਿਬ ਦਾ। ਹਾਂ, ਲਓ ਜੀ, ਮੈਨੂੰ ਵੇਖਣ ਚਲੇ ਗਏ ਪਿੰਡ ਸਾਡੇ, ਮੇਰੇ ਫਾਦਰ ਸਾਹਿਬ ਨੂੰ ਕਹਿੰਦੇ ਐ ਕਰੋ ਬਾਈ ਜੀ, ਗੱਡੀ ਸਿੱਧੀ ਖੇਤ ਹੀ ਲੈ ਜਾਓ, ਪਹਿਲਾਂ ਜ਼ਮੀਨ ਵਿਖਾ ਕੇ ਲਿਆਓ।
ਨਾ ਠੀਕ ਆ ਫਿਰ।
ਚਲੋ ਜੀ, ਜ਼ਮੀਨ ਵੇਖਣ ਚਲੇ ਗਏ, ਖੇਤ ਨੂੰ ਚਲੇ ਗਏ, ਵੱਟਾਂ ਤੇ ਡਿੱਗਣਾ ਸੀ ਸੁੱਖ ਨਾਲ, ਉੱਚਾ ਲੰਮਾ ਕੱਦ ਸੀ, ਕਰ ਕਰਾ ਕੇ ਸਾਡਾ ਵਿਆਹ ਹੋ ਗਿਆ।
ਤੇ ਉੱਥੇ ਜਾ ਕੇ ਵੱਟਾਂ ਤੇ ਡਿੱਗਦਾ
ਵਿਆਹ ਤੋਂ ਬਾਅਦ ਇੱਕ ਆਪਣੇ ਹੋਰ ਰਿਵਾਜ ਹੈ ਵੀ ਆਪਾਂ ਨਵੀਂ ਵਿਆਹੀ ਵਹੁਟੀ ਨੂੰ ਮਹੀਨਾ ਸਵਾ ਮਹੀਨਾ ਮੰਜੇ ਤੋਂ ਥੱਲੇ ਪੈਰ ਨਹੀਂ ਲਾਉਣ ਦਿੰਦੇ।
ਕਿਹੜਾ ਬਈ?
ਬੜਾ ਚਾਅ ਹੁੰਦਾ ਨਵੇਂ ਵਿਆਹ ਦਾ, ਮਹਿੰਦੀ ਮੁੰਦੀ ਲੱਗੀ ਹੁੰਦੀ, ਚੂੜਾ ਪਾਇਆ ਹੁੰਦਾ ਹੈ।
ਹਾਂ, ਏਦਾਂ ਹੀ ਹੁੰਦਾ ਜੀ, ਏਦਾਂ ਹੀ।
ਹੁਣ ਤਾਂ ਹੋਰ ਬੜੇ ਨਵੇਂ ਕੰਮ ਚੱਲ ਪਏ ਮੇਰੇ ਜੀ, ਨੇਲ ਐਕਸਟੈਂਸ਼ਨ, ਮੇਰੇ ਹੇਅਰ ਬਾਉਂਡ ਕਰਾਏ, ਸਮੂਥਨਿੰਗ ਕਰਾਈ, ਬੜੇ ਬਹਾਨੇ ਹੁੰਦੇ ਕੁੜੀਆਂ ਕੋਲ। ਹਾਂ, ਜਦੋਂ ਸਵਾ ਕੁ ਮਹੀਨੇ ਬਾਅਦ ਲਾਇਆ ਮਾਂ ਦੀ ਧੀ ਨੂੰ ਕੰਮ, ਇਹਨੇ ਆਪਣੇ ਰੰਗ ਦਿਖਾਉਣੇ ਸ਼ੁਰੂ ਕਰਤੇ।
ਉਹ ਕਿਉਂ, ਕੀ ਗੱਲ ਹੋ ਗਈ ਬਾਈ?
ਕਦੇ ਦਾਲ 'ਚ ਲੂਣ ਵੱਧ ਪਾ ਦਿਆ ਕਰੇ, ਕਦੇ ਤਵੇ ਤੇ ਰੋਟੀ ਮਚਾ ਦਿਆ ਕਰੇ, ਕਦੇ ਭਿੰਡੀਆਂ 'ਚ ਪਾਣੀ ਪਾ ਦਿਆ ਕਰੇ।
ਮਾੜੀ ਗੱਲ ਹੈ। ਇਹ ਵੀ ਮਾੜੀ ਗੱਲ ਹੈ। ਉਹ ਪਤੰਦਰਾ ਚੰਗੀ ਗੱਲ ਹੈ, ਤਰੀ ਵਾਲੀਆਂ ਭਿੰਡੀਆਂ ਛਕੀ ਚਲੋ ਸਾਹਿਬ।
ਮੈਂ ਕਿਹਾ ਵੀ ਐਡੇ ਹੋ ਗਏ, ਤਰੀ ਵਾਲੀਆਂ ਭਿੰਡੀਆਂ ਪਹਿਲੀ ਵਾਰੀ ਖਾਧੀਆਂ। ਕਹਿੰਦੀ ਵੇਖੀ ਚੱਲੋ ਅੱਗੇ ਅੱਗੇ ਹੋਤਾ ਕਿਆ। ਕਹਿੰਦੀ ਤੁਹਾਨੂੰ ਨਵੀਆਂ ਨਵੀਆਂ ਸਬਜ਼ੀਆਂ ਬਣਾ ਕੇ ਖਵਾਉਂ ਜਿਹੜੀਆਂ ਤੁਸੀਂ ਅੱਜ ਤੱਕ ਕਦੇ ਖਾਧੀਆਂ ਨਾ ਹੋਣ। ਲੋ ਗੱਲ ਇਹ ਹੈ ਬਾਈ ਜੀ, ਜੇ ਤਾਂ ਸਾਲ ਛੇ ਮਹੀਨੇ ਦੀ ਗੇਮ ਹੋਵੇ ਤਾਂ ਬੰਦਾ ਔਖਾ ਸੌਖਾ ਕੱਟ ਲੈਂਦਾ। ਮੈਂ ਕਿਹਾ ਸਾਰੀ ਉਮਰ ਦਾ ਮਾਮਲਾ, ਇੱਕ ਦਿਨ ਕਿਹਾ ਮੈਂ ਵੀ ਬੋਲ ਪਿਆ।
ਉਹ ਕੀ ਕਿਹਾ ਬਾਈ?
ਮੈਂ ਕਿਹਾ ਦਾਲ ਵਿੱਚ ਲੂਣ ਵੱਧ ਪਾ ਦਿੰਨੀ ਆ, ਕਦੇ ਤਵੇ ਉੱਤੇ ਰੋਟੀ ਤੂੰ ਮਚਾ ਦਿੰਨੀ ਐ, ਦੱਸ ਤੈਨੂੰ ਹੋਰ ਕੀ ਸਿਖਾਇਆ ਤੇਰੀ ਮਾਂ ਨੇ?
ਅੱਛਾ, ਉਹ ਫਿਰ ਜਵਾਬ ਕੀ ਮਿਲਿਆ ਬਾਈ?
ਕਹਿੰਦੀ ਜੀ ਰੱਖੀ ਲਾਡਲੀ ਮੈਂ ਸੁੱਤੀ ਨਹੀਂ ਜਗਾਇਆ ਮੇਰੀ ਮਾਂ ਨੇ। ਮੈਂ ਕਿਹਾ ਵੀ ਲਾਡਲੀ ਵਾਲਾ ਕੰਮ ਤਾਂ ਠੀਕ ਆ, ਬੰਦਾ ਘੰਟਾ ਲੇਟ ਉੱਠ ਪੂ, ਪਰ ਇਹ ਥੋੜਾ ਵੀ ਭਿੰਡੀਆਂ 'ਚ ਪਾਣੀ ਪਾ ਕੇ ਖਵਾਈ ਚੱਲੋ। ਸੋ ਤਕਰੀਬਨ ਸਵਾ ਕੁ ਮਹੀਨਾ ਸਾਡੇ ਵਿਆਹ ਤੋਂ ਬਾਅਦ ਦੋਹਾਂ ਦੇ ਕੀ ਸਵਾਲ ਜਵਾਬ ਹੁੰਦੇ ਆ, ਜ਼ਰਾ ਗੌਰ। ਸੋਲਾਂ ਕਿੱਲੇ ਦਾਲ ਵਿੱਚ ਲੂਣ ਵੱਧ ਪਾ ਦਿੰਨੀ ਐ ਨੀ, ਕਦੇ ਤਵੇ ਉੱਤੇ ਰੋਟੀ ਤੂੰ ਮਚਾ ਦਿੰਨੀ ਐ। ਦਾਲ ਵਿੱਚ ਲੂਣ ਵੱਧ ਪਾ ਦਿੰਨੀ ਐ ਨੀ, ਕਦੇ ਤਵੇ ਉੱਤੇ ਰੋਟੀ ਤੂੰ ਮਚਾ ਦਿੰਨੀ ਐ। ਦੱਸ ਤੈਨੂੰ ਹੋਰ ਕੀ ਸਿਖਾਇਆ ਤੇਰੀ ਮਾਂ ਨੇ?
ਉਹ ਦੱਸਦੀਆਂ ਦੱਸਦੀਆਂ ਕੀ ਸਿਖਾਇਆ?
ਉਹ ਕੀ ਸਿਖਾਇਆ ਜੀ?
ਉਹ ਰੱਖੀ ਲਾਡਲੀ ਮੈਂ ਸੁੱਤੀ ਨਹੀਂ ਜਗਾਇਆ ਮੇਰੀ ਮਾਂ ਨੇ। ਲਾਡਲੀ ਨੂੰ ਸੁੱਤੀ ਨਹੀਂ ਜਗਾਇਆ ਮੇਰੀ ਮਾਂ ਨੇ। ਲਾਡਲੀ ਨੂੰ ਸੁੱਤੀ ਨਹੀਂ ਜਗਾਇਆ ਮੇਰੀ ਮਾਂ ਨੇ। ਉਹ ਨਿੱਕੀ ਨਿੱਕੀ ਗੱਲੋਂ ਐਵੇਂ ਤਾੜਦਾ ਰਹੇ, ਮੈਂ ਨੌਕਰ ਨੀ ਤੇਰੀ ਰੋਬ ਮਾਰਦਾ ਉਹ ਨਿੱਕੀ ਨਿੱਕੀ ਗੱਲੋਂ ਐਵੇਂ ਤਾੜਦਾ ਰਹੇ, ਨੌਕਰ ਨੀ ਤੇਰੀ ਰੋਬ ਮੈਂ ਨੌਕਰ ਨੀ ਤੇਰੀ
ਮਾਰਦਾ ਰਹੇ, ਰੋਬ ਮਾਰਦਾ ਰਹੇ।
ਦਿੱਤਾ ਭਰ ਕੇ ਵੇ ਦਾਜ ਦਾ, ਉਹ ਦਿੱਤਾ ਭਰ ਕੇ ਵੇ ਦਾਜ ਦਾ ਟਰੱਕ ਮੇਰੇ ਬਾਪੂ ਨੇ।
ਕਹਿੰਦੀ ਦਿੱਤਾ ਭਰ ਕੇ ਵੇ ਦਾਜ ਦਾ ਟਰੱਕ ਮੇਰੇ ਬਾਪੂ ਨੇ। ਅੱਛਾ, ਉਹ ਦਾਜ ਦਾ ਟਰੱਕ ਐਵੇਂ ਨਹੀਂ ਦਿੱਤਾ। ਅਗਲੀ ਗੱਲ ਸੁਣ ਕੀ ਕੁਛ ਆ ਜੱਟ ਕੋਲ।
ਉਹ ਕੀ ਕੁਛ ਆ?
ਸੋਲਾਂ ਕਿੱਲਿਆਂ ਦਾ ਵੇਖਿਆ ਪਹਿਲਾਂ ਟਰੱਕ ਤੇਰੇ ਬਾਪੂ ਨੇ, ਸੋਲਾਂ ਕਿੱਲਿਆਂ ਦਾ ਵੇਖਿਆ ਟਰੱਕ ਤੇਰੇ ਬਾਪੂ ਨੇ, ਸੋਲਾਂ ਕਿੱਲਿਆਂ ਦਾ ਵੇਖਿਆ ਟਰੱਕ ਤੁਹਾਡੇ ਨਿੱਕੇ ਜਿਹੇ। ਚੁੱਲ੍ਹਾ ਚੌਂਕਾ ਸਕਦੀ ਜੇ ਸਾਂਭ ਨਹੀਂ ਤੂੰ ਨੀ, ਵੇਖਣਾ ਕੀ ਬਿੱਲੋ ਫੇਰ ਦੱਸ ਤੇਰਾ ਮੂੰਹ ਨੀ। ਚੁੱਲ੍ਹਾ ਚੌਂਕਾ ਸਕਦੀ ਜੇ ਸਾਂਭ ਨਹੀਂ ਤੂੰ ਨੀ, ਵੇਖਣਾ ਕੀ ਬਿੱਲੋ ਫੇਰ
ਦੱਸ ਤੇਰਾ ਮੂੰਹ ਨੀ, ਦੱਸ ਤੇਰਾ ਮੂੰਹ ਨੀ।
ਵੇਖਣਾ ਕੀ ਬਿੱਲੋ ਫੇਰ ਝਾੜੂ ਪੋਚੇ ਵੀ ਨਹੀਂ ਹੋਣਾ
ਲਾਇਆ ਤੇਰੀ ਮਾਂ ਨੇ।
ਝਾੜੂ ਪੋਚਾ, ਆ ਝਾੜੂ ਪੋਚਾ ਉਹ ਵੀ ਮੈਂ ਕਦੇ ਵੀ ਨਹੀਂ ਰੱਖੀ ਲਾਡਲੀ, ਮੈਂ ਸੁੱਤੀ ਨਹੀਂ ਜਗਾਇਆ ਮੇਰੀ ਮਾਂ ਨੇ, ਲਾਡਲੀ ਨੂੰ ਸੁੱਤੀ ਨਹੀਂ ਜਗਾਇਆ ਮੇਰੀ ਮਾਂ ਨੇ, ਲਾਡਲੀ ਨੂੰ ਸੁੱਤੀ ਨਹੀਂ ਜਗਾਇਆ ਮੇਰੀ ਮਾਂ ਨੇ। ਜੇ ਵੀ ਇਹ ਮੈਂ ਮੈਨੂੰ ਸੀ ਕਰਾਉਣੀ ਕਰ ਦਿਆਂ, ਉਹ ਕਿਸੇ ਨੌਕਰੀ ਤੇ ਲੱਗੇ ਨਾ ਸੀ ਵਿਆਹੁਣੀ ਕਰ ਦਿਆਂ। ਜੇ ਵੀ ਇਹ ਮੈਂ ਮੈਨੂੰ ਸੀ ਕਿਸੇ ਨੌਕਰੀ ਤੇ ਲੱਗਣਾ ਸੀ ਕਿਸੇ ਨੌਕਰੀ ਤੇ ਲੱਗਣਾ ਸੀ
ਕਰਾਉਣੀ ਕਰ ਦਿਆਂ, ਵਿਆਹੁਣੀ ਕਰ ਦਿਆਂ, ਵਿਆਹੁਣੀ ਕਰ ਦਿਆਂ।
ਫਿਰ ਖੇਤੀ ਵਾਲਾ ਲੱਭਦਾ ਕਿਉਂ ਆ? ਵੈਸੇ ਆ ਤਾਂ ਮੇਰੇ ਬਾਪੂ ਨੇ ਨਾ ਮੇਰਾ ਬਦਲਾ ਹੀ ਲੈ ਲਿਆ। ਫਿਰ ਖੇਤੀ ਵਾਲਾ ਲੱਭਦਾ ਕਿਉਂ ਜੱਟ ਮੇਰੇ ਬਾਪੂ ਨੇ।
ਮੰਨ ਜਾ, ਇਹ ਸਾਰਾ ਕਾਰੋਬਾਰ ਖੇਤੀ ਨਾਲ ਹੀ ਚੱਲਦਾ।
ਸਹੀ ਗੱਲ
ਆ। ਵੇਖ ਲੈ, ਬਾਰਡਰ ਏਰੀਏ 'ਚ ਪਿਛਲੇ ਹੜ੍ਹਾਂ ਕਰਕੇ ਦਰਿਆਈ ਏਰੀਏ 'ਚ ਆਪਣਾ ਵੀ ਕੰਮ ਰੁਕ ਗਿਆ, ਸਾਰਿਆਂ ਦਾ, ਦੁਕਾਨਦਾਰਾਂ ਦਾ ਕੰਮ ਰੁਕ ਗਿਆ। ਇਸ ਕਰਕੇ ਖੇਤੀ ਦੀ ਸੁੱਖ ਮੰਗਿਆ ਕਰੋ। ਸੋਲਾਂ ਕਿੱਲਿਆਂ ਦਾ ਵੇਖਿਆ ਪਹਿਲਾਂ
ਤੇਰੇ ਬਾਪੂ ਨੇ,
ਸੋਲਾਂ ਕਿੱਲਿਆਂ ਦਾ ਵੇਖਿਆ
ਤੇਰੇ ਬਾਪੂ ਨੇ,
ਸੋਲਾਂ ਕਿੱਲਿਆਂ ਦਾ ਵੇਖਿਆ ਟੱਕ ਤੁਹਾਡੇ ਨਿੱਕੇ ਜਿਹੇ।
ਮਾਰੇ ਗੋਹੇ ਚੋਂ ਮੁਸ਼ਕ ਜਦੋਂ
ਪਾਥੀਆਂ ਪਥੇ,
ਨੀ ਤੂੰ ਧਾਰ ਧਾਰ ਬੋਲਦੀ ਨਾ
ਬਿੰਦ ਵੀ ਥੱਕੇ।
ਮਾਰੇ ਗੋਹੇ ਚੋਂ ਮੁਸ਼ਕ ਜਦੋਂ
ਪਾਥੀਆਂ ਪਥੇ,
ਧਾਰ ਧਾਰ ਬੋਲਦੀ ਨਾ
ਬਿੰਦ ਵੀ ਥੱਕੇ,
ਧਾਰ ਧਾਰ ਬੋਲਦੀ ਨਾ
ਬਿੰਦ ਵੀ ਥੱਕੇ।
ਆਪਣਾ ਕੋਰਸ
ਕਰਾਇਆ ਤੇਰੀ ਮਾਂ ਨੇ।
ਰੱਖੀ ਲਾਡਲੀ ਮੈਂ ਸੁੱਤੀ ਨੀ
ਜਗਾਇਆ ਮੇਰੀ ਮਾਂ ਨੇ, ਜਗਾਇਆ ਮੇਰੀ ਮਾਂ ਨੇ, ਜਗਾਇਆ ਮੇਰੀ ਮਾਂ ਨੇ।
ਲਾਡਲੀ ਨੂੰ ਸੁੱਤੀ ਨੀ ਲਾਡਲੀ ਨੂੰ ਸੁੱਤੀ ਨੀ ਹੱਟ ਪਰੇ ਹੱਟ ਵੇ, ਮੈਂ ਕਿਸੇ ਨਾਲੋਂ ਘੱਟ ਨੀ।
ਘੱਗਰਾਂ ਚ ਪਾਇਆ ਤੈਨੂੰ
ਸਿੱਧਾ ਸਾਦਾ ਜੱਟ ਨੀ।
ਤੂੰ ਹੱਟ ਪਰੇ ਹੱਟ ਵੇ, ਮੈਂ ਕਿਸੇ
ਕਿਸੇ ਨਾਲੋਂ ਘੱਟ ਨੀ।
ਘੱਗਰਾਂ ਚ ਪਾਇਆ ਤੈਨੂੰ
ਸਿੱਧਾ ਸਾਦਾ ਜੱਟ ਨੀ।
ਤੈਨੂੰ ਕੀ ਪਤਾ ਵੇ ਪਾਣੀ ਪੀਣ ਕਦੋਂ ਡੱਡੀਆਂ।
ਝੁੰਗਦੇ ਆ ਬੂਰੀਆਂ ਤੇ
ਖੇਡਦੇ ਕਬੱਡੀਆਂ,
ਝੁੰਗਦੇ ਆ ਬੂਰੀਆਂ ਤੇ ਝੁੰਗਦੇ ਆ ਬੂਰੀਆਂ ਤੇ
ਖੇਡਦੇ ਕਬੱਡੀਆਂ, ਖੇਡਦੇ ਕਬੱਡੀਆਂ। ਕਬੱਡੀ, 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 ਕਬੱਡੀ।
ਸਾਡੇ ਨਾਲ ਚੋਬਰਾ ਵੇ ਗਿੱਧੇ ਅੱਜ ਰੌਣਕਾਂ।
ਸਾਡੇ ਨਾਲ ਗੋਰੀਏ ਨੀ ਟਿੱਬੇ ਅੱਜ
ਓਏ ਸਾਡੇ ਨਾਲ ਚੋਬਰਾ ਵੇ ਗਿੱਧੇ
ਅੱਜ ਰੌਣਕਾਂ,
ਸਾਡੇ ਨਾਲ ਗੋਰੀਏ ਨੀ ਟਿੱਬੇ
ਅੱਜ ਰੌਣਕਾਂ।
ਜਿੱਤ ਕੇ ਪਤਾਲ ਵਿੱਚ ਮਾਰ ਦਈਏ ਅੱਡੀਆਂ।
ਝੁੰਗਦੇ ਆ ਬੂਰੀਆਂ ਤੇ ਝੁੰਗਦੇ ਆ ਬੂਰੀਆਂ ਤੇ ਝੁੰਗਦੇ ਆ ਬੂਰੀਆਂ ਤੇ
ਖੇਡਦੇ ਕਬੱਡੀਆਂ, ਖੇਡਦੇ ਕਬੱਡੀਆਂ, ਖੇਡਦੇ ਕਬੱਡੀਆਂ। ਕਬੱਡੀ, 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 ਕਬੱਡੀ।
ਤੂੰ ਠਹਿਰ ਜਾ ਚਲਾਕਾ ਬੜੇ ਸਾਡੇ ਕੋਈ ਇਲਾਜ ਨੇ।
ਆਪਣੀ ਬਣਾਉਣਾ ਤੈਨੂੰ ਕਾਕੜੇ ਦੇ ਰਾਜ ਨੇ।
ਓਏ ਠਹਿਰ ਜੋ ਚਲਾਕਾਂ ਬੜੇ ਸਾਡੇ
ਸਾਡੇ ਕੋਲ ਇਲਾਜ ਨੇ।
ਆਪਣੀ ਬਣਾਉਣਾ ਤੈਨੂੰ
ਕਾਕੜੇ ਦੇ ਰਾਜ ਨੇ।
ਤੂੰ ਟਲ ਜਾ ਬਰਾੜਾ, ਗੱਲਾਂ ਕਰਦਾ ਏ ਵੱਡੀਆਂ।
ਝੁੰਗਦੇ ਆ ਬੂਰੀਆਂ ਤੇ
ਖੇਡਦੇ ਕਬੱਡੀਆਂ,
ਝੁੰਗਦੇ ਆ ਬੂਰੀਆਂ ਤੇ ਝੁੰਗਦੇ ਆ ਬੂਰੀਆਂ ਤੇ
ਖੇਡਦੇ ਕਬੱਡੀਆਂ, ਖੇਡਦੇ ਕਬੱਡੀਆਂ। ਹੱਟ ਕਬੱਡੀ, ਹੱਟ ਕਬੱਡੀ, ਹੱਟ ਕਬੱਡੀ, ਹੱਟ ਕਬੱਡੀ, ਹੱਟ ਕਬੱਡੀ, ਹੱਟ ਕਬੱਡੀ, ਹੱਟ ਕਬੱਡੀ।
ਸਿੱਖਣੀ ਜੋ ਕੰਮ ਗੁਰਤੇਜ ਮੇਰੀ ਮਾਂ ਤੋਂ, ਉਹ ਕੰਮ ਸਿੱਖੂ ਗਵਾਲਿਆ
ਤੇਰੀ ਮਾਂ ਤੋਂ।
ਸਿੱਖੇ ਨੀ ਜੋ ਕੰਮ ਗੁਰਤੇਜ ਉਹ ਕੰਮ ਸਿੱਖੂ ਗਵਾਲਿਆ ਉਹ ਕੰਮ ਸਿੱਖੂ
ਮੇਰੀ ਮਾਂ ਤੋਂ, ਤੇਰੀ ਮਾਂ ਤੋਂ, ਗਵਾਲਾ ਤੇਰੀ ਮਾਂ ਤੋਂ।
ਲੱਭ ਦਿੱਤੀ ਮਾਂ ਜਹੀ ਸੱਸ ਮੇਰੇ ਬਾਪੂ ਨੇ।
ਲੋ ਜੀ, ਸਾਰੇ ਗਾਣੇ ਚੋਂ ਆ ਕੰਮ ਦੀ ਗੱਲ ਕੀਤੀ, ਕਹਿੰਦੀ ਲੱਭ ਦਿੱਤੀ ਮਾਂ ਜਹੀ ਸੱਸ ਮੇਰੇ ਬਾਪੂ ਨੇ।
ਉਹ ਬੜੀ ਸਿਆਣੀ ਗੱਲ ਹੈ।
ਲੈ ਅੱਜ ਆਪਾਂ ਦੋ ਮਿੰਟ ਲੈਣੇ, ਪੁੱਛਦੇ ਹਾਂ ਸਾਡੀਆਂ ਭੈਣਾਂ ਨੂੰ ਵੀ ਜਿਹੜੀਆਂ ਜਿਹੜੀਆਂ ਨੂੰਹਾਂ ਆਪਣੀਆਂ ਸੱਸਾਂ ਨੂੰ ਪਿਆਰ ਕਰਦੀਆਂ ਤੇ ਸੱਸਾਂ ਆਪਣੀਆਂ ਨੂੰਹਾਂ ਨੂੰ ਪਿਆਰ ਕਰਦੀਆਂ।
ਹੁਣੇ ਪਤਾ ਲੱਗ।
ਪਹਿਲਾਂ ਆਪਾਂ ਨੂੰਹਾਂ ਨੂੰ ਪੁੱਛਾਂਗੇ ਕਿਉਂਕਿ ਬੜਾ ਫਾਰਵਰਡ ਏਰੀਆ ਵੇਨੇ ਵੀ ਨੂੰਹਾਂ ਕਿੰਨਾ ਕੁ ਪਿਆਰ ਕਰਦੀਆਂ ਮਨਸੂਰਾਂ ਵਾਲੇ ਪਾਸੇ। ਠੀਕ ਹੈ। ਲਓ ਭੈਣ ਜੀ, ਇੱਕ ਮਿੰਟ ਵਾਸਤੇ ਹੱਥ ਖੜੇ ਕਰ ਦਿਓ ਜਿਹੜੀਆਂ ਜਿਹੜੀਆਂ ਨੂੰਹਾਂ ਆਪਣੀਆਂ ਸੱਸਾਂ ਨੂੰ ਪਿਆਰ ਕਰਦੀਆਂ। ਲੱਗ ਜੂ ਪਤਾ ਅੱਜ। ਜਿਹੜੀਆਂ ਜਿਹੜੀਆਂ ਨੂੰਹਾਂ ਆਪਣੀਆਂ ਸੱਸਾਂ ਨੂੰ ਪਿਆਰ ਕਰਦੀਆਂ, ਪੁੱਛ ਪੁੱਛ ਕੇ ਹੱਥ ਖੜੇ ਨਾ ਕਰੋ ਵੀ ਮੈਂ ਭੈਣੇ ਕਰਦਾ ਹੱਥ ਖੜਾ, ਉਹਨੂੰ ਕੀ ਪਤਾ ਤੂੰ ਕਿੰਨਾ ਕੁ ਪਿਆਰ ਕਰਦੀ ਸੱਸ ਨੂੰ ਕਿ ਪੂਛਾਂ ਚਕਾਈ ਫਿਰਦੀ ਆ।
ਆਹ ਸਹੀ ਗੱਲ।
ਹਾਂ, ਆਪਣੇ ਆਪ ਕਰੋ। ਲੈ ਵੀ ਲੈ ਲੈ, ਠੀਕ ਹੈ, ਤੂੰ ਤਾਂ ਕਰ ਲੈ ਥੱਲੇ, ਤੈਨੂੰ ਤਾਂ ਮੈਂ ਵੇਖ ਹੀ ਲੈਣਾ ਪਿਆਰ, ਸ਼ਾਮ ਨੂੰ ਜਾ ਕੇ ਫੇਰ ਵੇਖ ਲੈਣਾ।
ਹੱਥ ਪੁੱਛ ਪੁੱਛ।
ਹਾਂ।
ਬਾਈ ਜੀ।
ਹਾਂਜੀ।
ਹੁਣ ਮੇਰਾ ਗੱਲ ਦੂਜੇ ਪਾਸੋਂ ਪੁੱਛ ਕੇ ਦੇਖੀਏ, ਫੇਰ ਪਤਾ ਲੱਗਣਾ ਹੈ।
ਦੂਜੇ ਪਾਸੇ ਮਤਲਬ ਬੰਦਿਆਂ ਵਾਲੇ ਪਾਸੇ?
ਨਹੀਂ ਜੀ, ਨਹੀਂ ਜੀ।
ਹਾਂਜੀ।
ਬੇਬੇ ਜੀ ਹੁਣ।
ਓਕੇ ਓਕੇ ਓਕੇ। ਲੈ ਵੀ ਜਿਹੜੀਆਂ ਜਿਹੜੀਆਂ ਸੱਸਾਂ ਆਪਣੀਆਂ ਨੂੰਹਾਂ ਨੂੰ ਪਿਆਰ ਕਰਦੀਆਂ, ਆਪਾਂ ਇੱਕ ਵਾਰੀ ਪੁੱਛਣਾ ਹੈ ਸਾਡੀਆਂ ਮਾਤਾਵਾਂ ਨੂੰ, ਸਾਡੀਆਂ ਬੀਬੀਆਂ ਨੂੰ ਵੀ ਜਿਹੜੀਆਂ ਜਿਹੜੀਆਂ ਸੱਸਾਂ ਆਪਣੀਆਂ ਨੂੰਹਾਂ ਨੂੰ ਪਿਆਰ ਕਰਦੀਆਂ, ਕਰਿਓ ਹੱਥ ਖੜੇ।
ਬਾਈ ਜੀ, ਐਸ ਉਮਰ ਦੇ ਵਿੱਚ ਨਾ ਥੋੜਾ ਜਿਹਾ ਉੱਚਾ ਸੁਣਨ ਲੱਗ ਪੈਂਦਾ ਬੰਦੇ ਨੂੰ, ਇੱਕ ਵਾਰੀ ਫੇਰ ਪੁੱਛ ਕੇ
ਇੱਕ ਵਾਰੀ ਹੋਰ ਪੁੱਛ ਲੈਣੇ ਵੀ ਜਿਹੜੀਆਂ ਜਿਹੜੀਆਂ ਸੱਸਾਂ ਆਪਣੀਆਂ ਨੂੰਹਾਂ ਨੂੰ ਪਿਆਰ ਕਰਦੀਆਂ, ਕਰਿਓ ਹੱਥ ਖੜੇ।
ਉਹ ਬੇਬੇ ਨੇ ਦੋਵੇਂ ਹੱਥ ਖੜੇ ਕਰ
ਹਾਏ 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 ਹਾਏ, ਕਿਵੇਂ ਆ ਬੇਬੇ, ਕਿਤੇ ਨੂੰਹ ਹੱਥ ਖੜੇ ਤਾਂ ਨਹੀਂ ਕਰਾਈ ਖੜੀ?
ਐਂ ਵੀ ਹੋ ਜਾਂਦਾ ਭਾਈ।
ਅੱਛਾ, ਜਦੋਂ ਇੱਕ ਹੱਥ ਖੜਾ ਹੋਵੇ ਤਾਂ ਸਮਝ ਲਓ ਨੂੰਹ ਸੱਸ ਦਾ ਪਿਆਰ ਹੈ, ਜਦੋਂ ਦੋਵੇਂ ਹੱਥ ਖੜੇ ਹੋ ਜਾਣ ਫਿਰ ਪੰਜਾਬੀਆਂ ਦੀ ਕਹਾਵਤ ਆ ਵੀ ਹੱਥ ਖੜੇ ਕਰਾਈ ਫਿਰਦੀ ਹੈ।
ਗੱਲ ਵੱਸੋਂ ਬਾਹਰ ਹੈ।
ਹਾਂ, ਆ ਸਾਡਾ ਫਲੋਰ ਕੋਲੇ ਮੇਲਾ ਸੀ ਥੋੜੇ ਦਿਨ ਪਹਿਲਾਂ, ਮੈਂ ਇਸੇ ਤਰ੍ਹਾਂ ਸਾਡੀਆਂ ਬੀਬੀਆਂ ਭੈਣਾਂ ਕਾਫੀ ਸੀ, ਮੈਂ ਪੁੱਛ ਲਿਆ, ਮੈਂ ਕਿਹਾ ਵੀ ਜਿਹੜੀਆਂ ਜਿਹੜੀਆਂ ਨੂੰਹਾਂ ਆਪਣੀਆਂ ਸੱਸਾਂ ਨੂੰ ਪਿਆਰ ਕਰਦੀਆਂ ਹੱਥ ਖੜੇ ਕਰੋ। ਇੱਕ ਭੈਣ ਨੇ ਪੰਜ ਮਿੰਟ ਹੱਥ ਇੱਥੇ ਹੀ ਰੱਖਿਆ। ਮੈਂ ਬੜਾ ਹੈਰਾਨ, ਮੈਂ ਕਿਹਾ ਯਾਰ ਕਲਯੁਗ ਦੇ ਜ਼ਮਾਨੇ 'ਚ ਇੰਨਾ ਪਿਆਰ ਨੂੰਹ ਸੱਸ ਦਾ। ਮੈਥੋਂ ਬਾਈ ਜੀ ਰਿਹਾ ਨਾ ਕਿ ਮੈਂ ਥੱਲੇ ਜਾ ਕੇ ਪੁੱਛ ਲਿਆ, ਮੈਂ ਕਿਹਾ ਭੈਣ ਜੀ ਤੁਹਾਡਾ ਬੜਾ ਪਿਆਰ ਲੱਗਦਾ ਆਪਣੀ ਸੱਸ ਨਾਲ। ਕਹਿੰਦੀ ਕਾਹਨੂੰ ਵੀਰੇ, ਪਿਆਰ ਤਾਂ ਠੀਕ ਠਾਕ ਹੀ ਹੈ, ਇੱਕ ਕੁਰਸੀ ਛੱਡ ਕੇ ਤੀਜੀ ਕੁਰਸੀ ਤੇ ਸੱਸ ਨਾਲ ਬੈਠੀ ਹੈ ਤਾਂ ਕਰਕੇ ਹੱਥ ਖੜਾ ਕੀਤਾ ਸੀ।
ਆਹ ਯਾਨੀ ਕਿ ਫਾਰਮੈਲਟੀਆਂ।
ਹੁਣ ਸੱਸਾਂ ਵੇਖੀ ਜਾਂਦੀਆਂ ਵੀ ਮੈਂ ਕਿਤੇ ਤੀਜੇ ਨੰਬਰ ਤੇ ਤਾਂ ਨਹੀਂ ਬੈਠੀ।
ਹਾਂ, ਸੋ ਇਦਾਂ ਦਾ ਪਿਆਰ ਨਹੀਂ ਹੋਣਾ ਚਾਹੀਦਾ, ਪਿਆਰ ਸੱਚੇ ਦਿਲੋਂ ਹੋਣਾ ਚਾਹੀਦਾ ਹੈ। ਔਰ ਜਿਹੜੀ ਸਾਡੀ ਅੱਜ ਕੱਲ੍ਹ ਦੀ ਨਵੀਂ ਜਨਰੇਸ਼ਨ, ਨਵੀਆਂ ਕੁੜੀਆਂ ਜਿਨ੍ਹਾਂ ਦੇ ਵਿਆਹ ਹੋਣੇ ਆ, ਉਹਨਾਂ ਦੀ ਸੋਚ ਬਿਲਕੁਲ ਬਦਲ ਗਈ, ਬਿਲਕੁਲ ਚੇਂਜ ਹੋ ਗਈ।
ਉਹ ਕਿਵੇਂ ਬਾਈ?
ਉਹਨਾਂ ਦੀ ਸੋਚ ਤਾਂ ਹੁਣ ਇੱਕ ਹੀ ਹੁੰਦੀ ਹੈ ਵੀ ਜਾਂ ਤਾਂ ਸਾਡੇ ਸਹੁਰੇ ਜਾਂਦਿਆਂ ਨੂੰ ਜਿਹੜੀ ਸਾਡੀ ਸੱਸ ਹੈ ਬਹੁਤ ਹੀ ਚੰਗੀ ਹੋਵੇ, ਬਹੁਤ ਹੀ ਚੰਗੀ ਹੋਵੇ, ਮੈਂ ਕਹਿੰਦਾ ਬਹੁਤ ਹੀ ਚੰਗੀ ਹੋਵੇ, ਨਹੀਂ ਤਾਂ ਫਿਰ ਜਾਂਦਿਆਂ ਨੂੰ ਫੋਟੋ ਹੀ ਟੰਗੀ ਹੋਵੇ,
ਬਾਹਲੀ ਚੰਗੀ ਹੋਵੇ, ਬਾਹਲੀ ਚੰਗੀ ਹੋਵੇ। ਤੇ ਨਹੀਂ ਫਿਰ ਆਹ ਕੰਮ ਨਿਬੜਿਆ ਹੀ ਪਿਆ ਹੋਵੇ। ਅਰੇ ਉੱਥੋਂ ਹੀ ਉੱਥੋਂ ਹੀ ਉੱਥੋਂ ਹੀ।
ਸੋਲਾਂ ਕਿੱਲਿਆਂ ਦਾ ਵੇਖਿਆ
ਪਹਿਲਾਂ ਤੱਕ ਤੇਰੇ ਬਾਪੂ ਨੇ, ਜਗਾਇਆ ਮੇਰੀ ਮਾਂ ਨੇ।
ਰੱਖੀ ਲਾਡਲੀ ਮੈਂ ਸੁੱਤੀ ਨਹੀਂ
ਸੋਲਾਂ ਕਿੱਲਿਆਂ ਦਾ ਵੇਖਿਆ ਤੱਕ
ਤੇਰੇ ਬਾਪੂ ਨੇ, ਜਗਾਇਆ ਮੇਰੀ ਮਾਂ ਨੇ।
ਲਾਡਲੀ ਨੂੰ ਸੁੱਤੀ ਨਹੀਂ
ਸੋਲਾਂ ਕਿੱਲਿਆਂ ਦਾ ਵੇਖਿਆ ਤੱਕ
ਤੇਰੇ ਬਾਪੂ ਨੇ, ਜਗਾਇਆ ਮੇਰੀ ਮਾਂ ਨੇ।
ਲਾਡਲੀ ਨੂੰ ਸੁੱਤੀ ਨਹੀਂ
ਸੋਲਾਂ ਕਿੱਲਿਆਂ ਦਾ ਵੇਖਿਆ ਤੱਕ ਤੇਰੇ ਨਿੱਕੇ ਜਿਹੇ। ਅਗਲਾ ਦੁਕਾਨਾ ਤੁਹਾਨੂੰ ਸੁਣਾਉਣ।